ਜਦੋਂ ਦਾ ਇਹ ਨਸ਼ੇ ਤੇ ਲੱਗਾ ਵਾ ਨਾ, ਇਹਨੇ ਤਾਂ ਘਰ ਛੱਡਿਆ ਹੀ ਕੁਛ ਨਹੀਂਗਾ।
ਮੰਮੀ, ਹੌਲੀ ਬੋਲ, ਰੁਪਿੰਦਰ ਅੰਦਰ ਹੀ ਆ।
ਤਾਂ ਪਤਾ ਲੱਗਣਾ ਹੀ ਆ, ਕਿੰਨਾ ਕੁ ਚਿਰ ਲੁਕਾ ਰੱਖਣਾ ਵਾ?
ਚੱਲ ਮੰਮੀ, ਕੋਈ ਗੱਲ ਨਹੀਂ, ਵੇਖ ਲਓ ਪਹਿਲਾਂ ਇੱਥੇ ਤੇ ਫਿਰ ਕੋਈ ਨਹੀਂ ਪੁੱਛ ਲੈਨੇ ਆਉਂਦਾ ਵਾ ਤੇ।
ਨਹੀਂ, ਮੈਂ ਕਿੱਥੇ ਵੇਖਾਂ, ਹੈ ਨਹੀਂ ਇਹਦੇ ਵਿੱਚ ਪੈਸੇ।
ਚੱਲ ਕੋਈ ਨਹੀਂ, ਹੌਲੀ ਬੋਲੋ ਹੁਣ, ਉਹਨੂੰ ਨਾ ਪਤਾ ਲੱਗੇ ਅੰਦਰ। ਤੂੰ ਏਦਾਂ ਨਾ ਕਰ ਮੇਰਾ ਬਾਊ।
ਦੀਦੀ, ਮੈਂ ਨਹੀਂ ਇੱਥੇ ਰਹਿਣਾ, ਮੈਂ ਚੱਲ ਚੱਲੀ ਪਿੰਡ ਆਪਣੇ।
ਕਿੱਥੇ ਜਾਣਾ ਤੂੰ?
ਮੈਂ ਨਹੀਂ ਰਹਿਣਾ ਇੱਥੇ, ਤੁਸੀਂ ਮੇਰੇ ਸਾਰਿਆਂ ਨੇ ਝੂਠ ਬੋਲਿਆ ਆ।
ਨਹੀਂ ਬਾਊ, ਅਸੀਂ ਤੇਰੇ ਨਾਲ ਕੋਈ ਝੂਠ ਨਹੀਂ ਬੋਲਿਆ। ਰੁਪਿੰਦਰ, ਤੂੰ ਮੇਰੀ ਗੱਲ ਤਾਂ ਸੁਣ ਬਹਿ ਕੇ।
ਨਹੀਂ ਦੀਦੀ, ਮੈਨੂੰ ਛੱਡ ਦਿਓ।
ਗੱਲ ਤਾਂ ਸੁਣ ਰੁਪਿੰਦਰ ਮੇਰੀ। ਵੇਖਿਆ ਮੰਮੀ, ਉਹੀ ਗੱਲ ਹੋਈ ਨਾ ਜਿਹਦਾ ਡਰ ਸੀ। ਮੈਂ ਤੁਹਾਨੂੰ ਕਹਿੰਦੀ ਰਹੀ ਸੀ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ।
ਦਲਜਿੰਦਰ, ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਮੈਂ ਕਿਹੜਾ ਨੂੰ ਲਿਆ ਕੇ ਦਿੰਦੀ ਸੀ? ਜਦੋਂ ਦਾ ਮੈਨੂੰ ਪਤਾ ਲੱਗਾ, ਮੈਂ ਤਾਂ ਪੈਸਾ ਧੇਲਾ ਵੀ ਉਹਦਾ ਬੰਦ ਕੀਤਾ।
ਮੈਂ ਇਸੇ
ਦਲਜਿੰਦਰ, ਮੈਂ ਤੇ ਇਹ ਸੋਚਦੀ ਆ ਕਿ ਲਵਲੀ ਬਾਹਰੋਂ ਆਉਂਦਾ ਨਾ, ਤੂੰ ਵੀ ਮੇਰੇ ਨਾਲ ਚੱਲ ਵੇਲੀ, ਉਹਨੂੰ ਸਮਝਾਉਂਦੇ ਆ। ਜੇ ਘਰ ਸਮਝਾਇਆ, ਫਿਰ ਉਹਦੇ ਕੰਨਾਂ 'ਚ ਆਵਾਜ਼ ਪੈਣੀ ਆ। ਮੈਂ ਤਾਂ ਨਾ ਔਖੀ ਹੋ ਗਈ ਆ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿ ਮੈਂ ਕੀ ਕਰਾਂ।
ਚੱਲ ਮੰਮੀ, ਏਦਾਂ ਨਾ ਕਰੋ।